ਹਾਂਜੀ ਸਰ, ਨਾਮ ਤੁਹਾਡਾ?
ਸਵਰਨ।
ਕਿਹੜਾ ਪਿੰਡ ਹੈ ਜੀ?
ਪਿੰਡ ਮਾਤਮ ਨਗਰ।
ਮਾਤਮ ਨਗਰ ਦੇ ਕਿਸ ਤਰ੍ਹਾਂ ਦੇ ਹਾਲਾਤ ਆ, ਜਿਹੜੀਆਂ ਕੀ ਕੀ ਪਰੇਸ਼ਾਨੀਆਂ ਆ ਰਹੀਆਂ?
ਦੇਖੋ ਜੀ, ਬਿਮਾਰੀਆਂ ਫੈਲ ਰਹੀਆਂ ਨੇ।
ਜੀ।
ਪਸ਼ੂਆਂ ਦਾ ਬੁਰਾ ਹਾਲ ਹੈ।
ਜੀ।
ਪਾਣੀ ਦੇ ਵਿੱਚ, ਚਿੱਕੜ ਦੇ ਵਿੱਚ ਪਸ਼ੂ ਖੜੇ ਆ।
ਜੀ।
ਇਹ ਨਹੀਂ ਇਕੱਲੇ ਮਾਤਮ ਨਗਰ ਨੂੰ ਮਾਰ ਹੈ।
ਜੀ।
12 ਪਿੰਡ ਅਸੀਂ ਪਾਣੀ ਦੀ ਲਪੇਟ ਵਿੱਚ ਆ।
ਜੀ।
ਕਿਉਂਕਿ ਸਾਨੂੰ ਨਾ ਹੀ ਤਾਂ ਕੋਈ ਕਹਿੰਦੇ ਆ ਕਿਸ਼ਤੀਆਂ ਅਸੀਂ ਬਹੁਤ ਦਿੱਤੀਆਂ ਨੇ, ਬਹੁਤ ਦਿੱਤੀਆਂ, ਕੋਈ ਕਿਸ਼ਤੀਆਂ ਵਾਲੇ ਸਾਡੀ ਮਦਦ ਨਹੀਂ ਕਰ ਰਹੇ।
ਜੀ।
ਸਾਡੇ ਪਰਿਵਾਰ ਉੱਥੇ ਨੇ।
ਜੀ।
ਚੱਲ ਕੇ, ਲੁੜ੍ਹ ਕੇ ਪਾਰ ਆਉਂਦੇ ਆ।
ਜੀ। ਇੱਥੇ ਕੀ ਕਰਨ ਆਏ ਹੋ ਫਿਰ ਹੁਣ?
ਇੱਥੇ ਢਿੱਡ ਪਿੱਛੇ ਆਏ ਜੀ, ਰੋਟੀ ਖਾਣ।
ਲੰਗਰ ਖਾਣ ਆਏ ਹੋ?
ਹਾਂ, ਲੰਗਰ ਖਾਣ।
ਕਿੰਨੀ ਦੂਰ ਤੋਂ, ਕਿੰਨੇ ਕਿਲੋਮੀਟਰ ਤੋਂ ਆਏ ਹੋ?
ਅਸੀਂ 3-4 ਕਿਲੋਮੀਟਰ ਤੋਂ।
3-4 ਕਿਲੋਮੀਟਰ ਤੋਂ ਕੱਲੀ ਰੋਟੀ ਖਾਣ ਆਏ ਹੋ?
ਹਾਂ, ਰੋਟੀ ਖਾਣ ਆਏ।
ਤੇ ਫਿਰ ਪਰਿਵਾਰ ਦਾ ਕੀ ਹਾਲ ਹੈ ਫਿਰ ਪਿੱਛੇ?
ਪਰਿਵਾਰ ਨੂੰ ਜਿਵੇਂ ਸਾਡੇ ਹੱਥਾਂ ਵਿੱਚ ਜੋ ਕੁਛ ਆਉਂਦਾ ਹੈ, ਲੈ ਕੇ ਜਾਂਦੇ ਹਾਂ, ਆਪਦਾ ਢਿੱਡ ਭਰਦੇ ਹਾਂ ਪਰਿਵਾਰ ਦਾ ਵੀ ਥੋੜ੍ਹਾ ਬਹੁਤਾ।
ਘਰ ਦੇ ਲਈ ਇੱਥੋਂ ਲੈ ਜਾਂਦੇ ਹੋ?
ਦੇਖੋ ਜੀ, ਸਾਡੇ ਇਹੋ ਜਿਹੇ ਲੋਕਾਂ ਦੇ ਹਾਲਾਤ ਨੇ, ਇਹ ਨਹੀਂ ਮੈਂ ਕਹਿ ਰਿਹਾ ਕਿ ਮੇਰੇ ਇਕੱਲੇ ਦੇ।
ਜੀ।
ਸਾਡੇ ਲੋਕਾਂ ਦੇ ਚੁੱਲ੍ਹੇ ਹੀ ਨਹੀਂ ਬਲ ਰਹੇ।
ਜੀ।
ਅਸਲ ਤੇ ਇਹ ਨਹੀਂ ਕਿ ਇਹ ਕਹਿੰਦੇ ਆ ਸਾਰੇ ਬਾਹਰ ਆ ਗਏ ਆ।
ਜੀ।
ਕਿੱਥੇ ਆਵਾਂਗੇ ਅਸੀਂ? ਕਿੱਥੇ ਰਵਾਂਗੇ? ਸਾਡੀਆਂ ਭੈਣਾਂ ਕਿੱਥੇ ਰਹਿਣਗੀਆਂ? ਕਿਸੇ ਦੇ ਘਰੇ ਰਹਿਣਗੀਆਂ?
ਜੀ।
ਜਾਂ ਸਾਡੇ ਬੱਚੇ ਕਿਸੇ ਦੇ ਘਰੇ ਰਹਿਣਗੇ?
ਜੀ।
ਪਰਿਵਾਰਾਂ ਦੇ 100 ਮਸਲੇ ਹੁੰਦੇ ਨੇ।
ਜੀ।
ਅਸੀਂ ਤੜਕੇ ਆਪਦੇ ਘਰ ਦੇ ਵਿੱਚ ਹੀ ਹੈ, ਆਪਦੇ ਪਿੰਡ ਦੇ ਵਿੱਚ ਹੀ ਹੈ। ਕਮ ਸੇ ਕਮ 100 ਦੇ ਵਿੱਚੋਂ 15-25% ਹੀ ਲੋਕ ਬਾਹਰ ਆਏ ਨੇ।
ਜੀ।
ਬਾਕੀ ਸਾਰੇ ਅੰਦਰ ਨੇ।
ਜੀ।
ਤੇ ਸਾਡੀਆਂ ਮਾਵਾਂ ਭੈਣਾਂ ਦੇ ਚੁੱਲ੍ਹੇ ਨਹੀਂ ਬਲ ਰਹੇ
ਜੀ।
ਕੁਝ ਹਨੇਰੇ ਵਿੱਚ ਲੋਕ ਬੈਠੇ ਆ, ਕੁਝ ਇੱਕ ਅੱਧੇ ਪਿੰਡ ਦੇ ਵਿੱਚ ਚਾਨਣ ਹੋਵੇਗਾ, ਬਾਕੀ ਸਭ ਹਨੇਰੇ ਦੇ ਵਿੱਚ ਬੈਠੇ ਆ।
ਜੀ।
ਬੁਰਾ ਹਾਲ ਹੈ ਜੀ।
ਜੀ।
ਕੋਈ ਮਦਦ ਨਹੀਂ ਸਰਕਾਰ ਵੱਲੋਂ। ਜਿਹੜੀ ਸਰਕਾਰ ਸਾਡੇ ਬਾਰੇ ਕਹਿੰਦੀ ਹੈ ਅਸੀਂ ਕਰ ਰਹੇ ਹਾਂ, ਕੁਛ ਨਹੀਂ ਸਾਡੇ ਕਰ ਰਹੇ। ਅਸੀਂ ਬੇਵਕੂਫ ਨਹੀਂ, ਅਸੀਂ ਸਭ ਕੁਛ ਵੇਖ ਰਹੇ, ਜਾਣ ਰਹੇ ਵੀ ਕੌਣ ਸਾਡੇ ਲਈ ਨਿੱਤਰਦਾ ਹੈ ਤੇ ਕੌਣ ਨਹੀਂ ਨਿੱਤਰਦਾ। ਅੱਜ ਪੰਜਾਬ ਦੇ ਨਾਲ ਪੰਜਾਬ ਖੜਾ ਹੈ, ਸਾਡੇ ਆਮ ਲੋਕ ਖੜੇ ਨੇ, ਅੱਜ ਸਾਡੇ ਭਰਾ ਖੜੇ ਨੇ ਪਿੱਛੇ ਵਾਲੇ।
ਜੀ।
ਬਠਿੰਡਾ ਤੋਂ, ਮਲੇਰਕੋਟਲਾ ਤੋਂ ਵੀ ਅੱਜ ਸੇਵਾ ਆਈ ਹੈ, ਕਿਉਂਕਿ ਆ ਰਹੇ ਨੇ। ਉਹਨਾਂ ਨੂੰ ਵੀ ਰਸਤੇ ਦੇ ਵਿੱਚ 3 ਕਿਲੋਮੀਟਰ, 4 ਕਿਲੋਮੀਟਰ ਰੋਕ ਕੇ ਪਿੱਛੇ ਭੇਜਿਆ ਜਾ ਰਿਹਾ ਵੀ ਅੱਗੇ ਤੁਸੀਂ ਨਹੀਂ ਜਾਣਾ, ਅੱਗੇ ਖਤਰਾ ਹੈ, ਅੱਗੇ ਰਾਹ ਹੈ। ਰਸਤੇ ਭਾਵੇਂ ਟੁੱਟ ਗਏ ਨੇ।
ਜੀ।
ਟਰੈਕਟਰ ਟਰਾਲੀ ਜਾ ਸਕਦੀ, ਲੰਗਰ ਵਾਸਤੇ ਸਹਾਇਤਾ ਕਰ ਸਕਦੀ ਏ। ਜੇ ਤੁਸੀਂ ਟਰੈਕਟਰ ਸਾਡੇ ਨਹੀਂ ਜਾਣਦੇ, ਇੱਥੋਂ ਤੱਕ ਤਾਂ, ਪੁਲ ਤੱਕ ਤਾਂ ਆ ਸਕਦੇ ਆ।
ਜੀ।
ਪੁਲ ਤੱਕ ਆ ਸਕਦੇ ਆਰਾਮ ਨਾਲ।
ਜੀ।
ਇੱਥੋਂ ਅਸੀਂ ਆਪਣੇ ਆਪ ਲੈ ਜਾਵਾਂਗੇ, ਸਿਰਾਂ ਤੇ ਲਿਜਾਣਾ ਪਵੇ।
ਜੀ।
ਪਿੰਡ ਨੂੰ ਆਵਾਜ਼ ਮਾਰੀ ਜਾਵੇ, ਫਲਾਣੇ ਪਿੰਡ ਦਾ ਹੈ ਲੰਗਰ, ਉਹ ਆਪ ਦਾ ਪਿੰਡ ਦਾ ਸਮਾਨ ਲੈ ਜਾਵੇਗਾ।
ਜੀ। ਜੀ।
ਹੈਂ?
ਜੀ।
ਸਿਰਫ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਸਾਨੂੰ ਮਜਬੂਰ ਕੀਤਾ ਜਾ ਰਿਹਾ ਹੈ ਕਿ ਇਹ ਟੱਕਰਾਂ ਮਾਰਨ।
ਜੀ।
ਜੇ ਹੁਣ ਇਹ ਸਰਕਾਰ 2023 ਵਿੱਚ ਬਾੜ੍ਹ ਦੀ ਆਫਤ ਆਈ ਹੈ ਤੇ 2023 ਵਿੱਚ ਵੀ ਵਾਅਦਾ ਕਰ ਗਏ ਸੀ, ਕਹਿੰਦੇ ਅਸੀਂ ਦਰਿਆ ਡੂੰਘਾ ਕਰਕੇ ਮੇੜ ਉੱਚੇ ਕਰ ਦੇਵਾਂਗੇ, ਬੰਨ੍ਹ ਬਣਾ ਦੇਵਾਂਗੇ ਰਸਤੇ ਉੱਪਰ ਕਰ ਦੇਵਾਂਗੇ।
ਜੀ।
ਰਸਤੇ ਉੱਪਰ ਕੀ ਕੀਤੇ ਗਏ ਜੀ? ਉਹ ਵੀ ਰਸਤਿਆਂ ਦੇ ਉੱਤੇ ਐਵੇਂ ਸਿਰਫ ਸਲੈਬ ਮਿੱਟੀ ਪਾਈ ਗਈ, ਉੱਚੇ ਨਹੀਂ ਕੀਤੇ ਗਏ, ਨੀਵੇਂ ਕੀਤੇ ਗਏ।
ਜੀ।
ਪਾਣੀ ਪਹਿਲਾਂ ਹੀ ਨੀਵੇਂ ਉੱਤੇ ਟੋਏ ਪਾ ਗਿਆ ਆ, ਹੁਣ ਵੀ ਉਹ ਹੀ ਆ ਜਗ੍ਹਾ ਤੇ ਉੱਥੇ ਟੋਏ ਪੈ ਰਹੇ ਨੇ।
ਜੀ।
ਜੇ ਸੜਕਾਂ ਨੂੰ ਉੱਪਰ ਕੀਤਾ ਜਾਵੇ 4 5 5 ਫੁੱਟ ਤੇ ਇਹੀ ਮੋਗੇ ਪਾਏ ਜਾਣ ਤੇ ਅਸੀਂ ਲੰਘਣ ਨੂੰ ਤਾਂ ਆਉਣ ਜਾਣ ਨੂੰ ਆਸਾਨ ਰਹੀਏ, ਜਾਂ ਸਾਡਾ ਕੋਈ ਵਹੀਕਲ, ਆਹ ਪੁੱਲ ਹੈਗੀ ਹੈ, ਪੁੱਲ ਦੇ ਉੱਤੋਂ 1.5 ਫੁੱਟ ਪਾਣੀ ਚੱਲ ਰਿਹਾ, ਤੁਸੀਂ ਵੇਖ ਹੀ ਰਹੇ ਹੋ ਹੈ, ਇੰਨਾ ਪਾਣੀ ਚੱਲ ਰਿਹਾ ਤੇ ਪੁੱਲ ਚਲੋ ਚੰਗੀ ਇਮਾਨਦਾਰ ਸਰਕਾਰ ਸੀ ਜਿਹਨੇ ਬਣਾਈ ਏ, ਉਹਨੇ ਚੱਲ ਉਦੋਂ ਪਾਣੀ ਇੰਨਾ ਨਹੀਂ ਆਉਂਦਾ ਸੀ, ਪਾਣੀ ਦੀ ਆਫਤ ਇੰਨੀ ਨਹੀਂ ਆਉਂਦੀ ਸੀ।
ਜੀ।
88 ਵਾਲੇ ਤੋਂ ਬਾਅਦ ਪਾਣੀ ਇੰਨਾ ਨਹੀਂ ਆਇਆ, ਉਸ ਹਿਸਾਬ ਨਾਲ ਉਹਨਾਂ ਲੈਵਲ ਬਣਾਇਆ। ਤੇ ਇਹ ਸਰਕਾਰ ਆਈ ਏ, ਦੋ ਸਰਕਾਰਾਂ ਆ ਚੁੱਕੀਆਂ ਨੇ, ਕਾਂਗਰਸ, ਆਮ ਆਦਮੀ। ਇਹਨੂੰ ਅਸੀਂ ਕਈ ਵਾਰ ਸਾਡੇ ਬਜ਼ੁਰਗ ਲੋਕਾਂ ਨੇ ਕਈ ਵਾਰ ਕਿਹਾ, ਮੈਂਬਰ ਸਰਪੰਚਾਂ ਨੇ ਕਿਹਾ ਵੀ ਉੱਪਰ ਕਰ ਦਿਓ, 4 ਫੁੱਟ ਕਰ ਦਿਓ, ਜੋ ਕਿ ਪਾਣੀ ਆਸਾਨੀ ਨਾਲ ਅੱਗੇ ਜਾ ਸਕੇ, ਤੇ 4 ਫੁੱਟ ਅੱਗੇ ਰਸਤਾ ਉੱਪਰ ਹੋ ਜਾਂਦਾ ਤੇ ਸਾਡੇ ਲਈ ਆਹ ਆਫਤ ਅੱਜ ਖੜੀ ਨਾ ਹੁੰਦੀ।
ਜੀ
ਅੱਜ ਸਾਡੇ ਆ ਵੇਖ ਲਓ ਪੈਰਾਂ ਦੇ ਹਾਲਾਤ ਵੇਖ ਲਓ, ਜਿੰਨੇ ਲੋਕ ਇੱਥੋਂ ਆ ਰਹੇ ਸਾਰੇ ਤੜਪ ਤੜਪ ਕੇ ਪੈਰ ਛਿੱਲੇ ਜਾ ਰਹੇ ਨੇ। ਸਾਡੇ ਪੈਰਾਂ ਦੇ ਬੁਰੇ ਹਾਲ ਹੋ ਗਏ ਨੇ, ਪਰ ਢਿੱਡ ਪਿੱਛੇ ਆਉਣਾ ਪੈਣਾ, ਰੋਟੀ ਤਾਂ ਖਾਣੀ ਏ, ਕੀ ਖਾਵਾਂਗੇ ਅਸੀਂ, ਕੀ ਖਾਵਾਂਗੇ?
ਜੀ। ਨਹੀਂ, ਇਹ ਕਿੰਨੇ ਟਾਈਮ ਤੋਂ ਤੁਸੀਂ ਜਿਹੜਾ ਘਰੋਂ ਆਏ ਹੋ ਔਰ ਤੁਸੀਂ ਕਹਿ ਰਹੇ ਸੀ ਕਿ ਕਾਫੀ 4 ਕਿਲੋਮੀਟਰ ਦੂਰੀ ਤੁਸੀਂ ਪੈਦਲ ਕਰਕੇ ਆਏ ਹੋ, ਤੇ ਓਨੇ ਟਾਈਮ 'ਚ ਫਿਰ ਘਰ ਵਾਲੇ ਕਿਸ ਤਰ੍ਹਾਂ ਸਰਵਾਈਵ ਕਰ ਰਹੇ ਆ?
ਹਾਂ ਹਾਂ, ਘਰ ਵਾਲੇ ਬਸ ਜਿਵੇਂ ਤੂੰ ਕੋਈ ਆਪਣੇ ਜਿਵੇਂ ਭਰਾ ਨਾਲ ਆ ਜਾਂਦੇ, ਤਿੰਨ ਚਾਰ ਚਾਰ ਜੀ ਆ ਜਾਂਦੇ, ਇੱਥੋਂ ਲੰਗਰ ਪਕੜ ਕੇ ਉਹਨਾਂ ਨੂੰ ਕਹੀ ਵੀ ਘਰੇ ਲੈ ਜਾਓ, ਉਹ ਵਿਚਾਰੇ ਲੋੜ ਲੂੜ ਕੇ ਘਰੇ ਜਾਂਦੇ ਆ ਬੜੇ ਔਖੇ।
ਜੀ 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 ਜੀ। ਤੇ ਕਿੰਨਾ ਰਕਬਾ ਜਿਹੜਾ ਤੁਹਾਡਾ, ਜਿਹੜਾ ਜੇ ਤੁਹਾਡੀ ਗੱਲ ਕਰੀਏ ਤਾਂ ਕਿੰਨਾ ਪਾਣੀ ਦੇ ਵਿੱਚ ਰੁੜਿਆ?
ਸਾਡੇ ਪਿੰਡ ਦੇ ਜ਼ਮੀਨ ਦੇ ਵਿੱਚ ਖੇਤੀਬਾੜੀ
ਨਹੀਂ, ਤੁਹਾਡੀ। ਹਾਂਜੀ,
ਤੁਹਾਡੀ ਖੁਦ ਦੀ ਜ਼ਮੀਨ ਕਿੰਨੀ ਹੈ ਜੋ ਪਾਣੀ ਵਿੱਚ ਆ ਚੁੱਕੀ ਹੈ?
ਸਾਡੀ ਹੈ ਜੀ 8 ਕਿੱਲੇ ਜੀ,
8 ਕਿੱਲੇ ਸਾਰੀ।
ਸਾਰੀ ਤਬਾਹ ਹੋ ਗਈ ਹੈ ਜੀ।
ਜੀ। ਹੁਣ ਕੀ ਕਹਿਣਾ ਚਾਹੋਗੇ ਲਾਸਟ?
ਸਰਕਾਰ ਤਾਂ ਵੱਡੇ ਵੱਡੇ ਵਾਅਦੇ ਕਰਦੀ ਹੈ ਵੀ ਅਸੀਂ ਤੁਹਾਨੂੰ 35,000 ਦੇਵਾਂਗੇ, 30,000 ਦੇਵਾਂਗੇ। ਅਸੀਂ ਤਾਂ ਇਹ ਕਹਿੰਦੇ ਵੀ ਸਾਨੂੰ 15,000 ਹੀ ਦੇ ਦੇਣ, 15,000 ਵੀ ਨਹੀਂ ਮਿਲਦਾ ਸਾਨੂੰ।
ਜੀ। 15,000।
ਸਾਨੂੰ 5,000 ਕਿੱਲੇ ਪ੍ਰਤੀ 5 ਮਿਲਦਾ ਹੈ।
ਜੀ। ਇਹ ਪੱਕੀਆਂ ਵਾਲਿਆਂ ਨੂੰ ਮਿਲਦਾ ਕਿ ਕੱਚੀਆਂ ਵਾਲਿਆਂ ਨੂੰ ਮਿਲਦਾ?
ਕੱਚੀਆਂ ਵਾਲਿਆਂ ਨੂੰ ਵੀ ਮਿਲਦਾ ਹੈ, ਬਾਕੀ 5,000 ਪੱਕੀਆਂ ਵਾਲਿਆਂ ਨੂੰ 5,000 ਹੀ, 5,000।
ਦੋਨਾਂ ਨੂੰ?
ਹਾਂ, ਸਾਡੀਆਂ ਇੱਕ ਜਿਹੜੀਆਂ 2007 ਵਿੱਚ ਪੈਲੀਆਂ ਪੱਕੀਆਂ ਸਰਕਾਰ ਨੇ ਕੀਤੀਆਂ ਨੇ, ਬਾਦਲ ਸਰਕਾਰ ਨੇ, ਉਹ ਸਾਡੀਆਂ ਫੜ ਕੇ ਕੱਚੀਆਂ ਕਰ ਦਿੱਤੀਆਂ ਨੇ।
ਠੀਕ। ਹਾਂ ਜੀ ਜੀ ਜੀ
ਸਾਨੂੰ ਤਾਂ ਬੇਘਰ ਕਰਨਾ ਚਾਹੁੰਦੇ ਆ, ਸਾਡੇ ਘਰਾਂ ਦੀ ਜ਼ਮੀਨ ਵੀ ਸਾਡੇ ਤੋਂ ਖੋਹੀ ਜਾ ਰਹੀ ਹੈ।
ਜੀ ਜੀ। ਠੀਕ।